ਮੰਦਰ ਦੀ ਹਾਤੀ ਪੁਲਿਸ ਨੂੰ ਮਾੜੀਆਂ ਅੰਸ਼ਾਂ ਦੇ ਖਿਲਾਫ ਅਕਸ਼ਰ ਕਾਫੀ ਦਿਨਾਂ ਤੋਂ ਇੱਕ ਮੂਵਮੈਂਟ ਕੀਤੀ ਹੋਈ ਹੈ ਜਿਹਦੇ ਵਿੱਚ ਇੱਕ ਅਕਰ ਸਿੰਘ ਪਦਮਾ ਦਰਜ ਕੀਤਾ ਹੈ ਕਿ ਫੋਨ ਕਾਲ ਆਈ ਸੀ ਸਦਰਨ ਕੋਟਰ ਦੇ ਵਿੱਚ ਮਨਪ੍ਰੀਤ ਸਿੰਘ ਨੂੰ ਰਿਪੋਰਟ ਦੇ ਦੇਣ ਵਾਲੀ ਹੈਗੇ ਨੇ ਭਰਤੰਤਰ ਨੰਬਰ ਅਸੀਂ ਐਫ ਆਈ ਆਰ ਦਰਜ ਕੀਤੀ ਪੀ ਐ ਸਦਰਨ ਕੋਟਰ ਦੇ ਵਿੱਚ 386506 ਦੇ ਵਿੱਚ ਜੋ ਇਹਦੀ ਤਫਤੀਸ਼ ਕਰਨ ਲਈ ਅਸੀਂ ਵਾਪਸ ਟੀਮ ਬਣਾਈ ਹੈ ਐਸ ਪੀ ਇਨਵੈਸਟੀਗੇਸ਼ਨ ਜਿਸ ਰੂਪ ਡੀ ਐਸ ਪੀ ਡੀ ਲਖਵੀਰ ਇਨਚਾਰਜ ਸੀ ਇਹ ਐਸਐਚਓ ਸਦਰਨ ਗੋਦਰਨੀਆ ਟੀਮਾਂ ਲਕਵਾ ਗਠਿਤ ਕਰਕੇ ਸਾਰੇ ਐਂਗਲਸ ਤੋਂ ਇਨਕਲੂਡਿੰਗ ਟੈਕਨੀਕਲ ਹਿਊਮਨ ਇਨਪੁਟ ਅਸੀਂ ਆਪਣੇ ਫੀਲਡ ਚ ਉਤਾਰੀਆਂ ਟੀਮਾਂ ਤੇ ਸਾਨੂੰ ਬੜੀ ਬੜੀ ਸਫਲਤਾ ਹਾਸਿਲ ਹੋਈ ਜਦੋਂ ਅਸੀਂ ਇਸ ਕੇਸ ਦੇ ਵਿੱਚ ਜਿਹੜੇ ਤਿੰਨ ਨੇਮ ਉਲਜਮ ਸੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਦੋ ਦੀ ਜਿਹੜੀ ਹੈਗੀ ਹੈ ਹਫਾਜ਼ਰੀ ਹੈਗੀ ਹੈ ਇਹ ਜਿਹੜੇ ਤਿੰਨ ਅਸੀਂ ਉਲਜਮ ਪੜੇ ਹੈਗੇ ਇਹਦੇ ਵਿੱਚੋਂ ਸਭ ਨੂੰ ਰਿਕਵਰੀ ਵੀ ਹੋਈ ਹੈ ਇੱਕ 32 ਬੋਰ ਦਾ ਪਿਸਤਲ ਹੈ ਪੰਜ ਰਾਉਂਡ ਜਿਹੜੇ ਹੈਗੇ ਨੇ ਇੱਕ ਮੋਟਰਸਾਈਕਲ ਹੈਗੇ ਤੇ ਨਾਲ ਸਿੰਮ ਤੇ ਡੌਗਲ ਜਿਹੜੇ ਇਹਦੇ ਵਿੱਚ ਯੂਜ਼ ਹੋਏ ਸੀ ਅਸੀਂ ਉਹ ਵੀ ਰਿਕਵਰ ਕਰ ਲਈ ਤੁਹਾਨੂੰ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹਨਾ ਹੈ ਕਿ ਇਹ ਜਿਹੜਾ ਬੜੀ ਟੈਕਨੀਕਲ ਅਫੀ ਇਨਵੈਸਟੀਗੇਸ਼ਨ ਇਹਦੇ ਵਿੱਚ ਕੀਤੀ ਜਿਹੜਾ ਬਾਹਰ ਤੋਂ ਨੰਬਰ ਆਇਆ ਸੀਗਾ ਯੂਕੇ ਦਾ ਨੰਬਰ ਸੀ ਉਹਦੀ ਅਸੀਂ ਡਿਟੇਲਸ ਕਰਵਾਈਆਂ ਉਹਦੀ ਡਿਟੇਲ ਦੇ ਵਿੱਚੋਂ ਤਾਂ ਇੱਕ ਨੰਬਰ ਫਿਕਰ ਆਊਟ ਹੋਇਆ ਜਿਹੜਾ ਕਿ ਹਰਜਿੰਦਰ ਦਾ ਨਾਮ ਦਾ ਜਿਹੜਾ ਦੋਸ਼ੀ ਇਹਦੇ ਵਿੱਚ ਉਹ ਅਸੀਂ ਉਹਨੂੰ ਅਰੈਸਟ ਕੀਤਾ ਮੌਕੇ ਤੇ ਜਿਹੜਾ ਹੈਗਾ ਇੱਕ ਹੋਰ ਬੰਦਾ ਉਹਦੀ ਪੁਛ ਵੀ ਚ ਆਇਆ ਜਿਹੜਾ ਜੋਗਨਜੀਤ ਦਾ ਨਾਮ ਦਾ ਬੰਦਾ ਸੀ ਮੈਂ ਇੱਥੇ ਇਹ ਵੀ ਦੱਸਣਾ ਚਾਹਨਾ ਜਿਹੜਾ ਜੋਗਨਜੀਤ ਹੈਗਾ ਤੁਹਾਨੂੰ ਪਤਾ ਹੋਣਾ ਹੈ 2021 ਦੇ ਵਿੱਚ ਕਾਫੀ ਵੱਡੀ ਕਨਸਾਈਨਮੈਂਟ ਸੀ ਆਰਾਊਂਡ 3000 ਇੱਕ ਹੋਰ ਕਨਸਾਈਨਮੈਂਟ ਫੀਰ ਰਹਾ ਹੂੰ 300 ਕਿਲੋ। ਸੋ ਉਹਦੇ ਵਿੱਚ ਵੀ ਇਹ ਦੋਸ਼ੀ ਹੈਗੇ ਆ ਆਲਰੇਡੀ ਪੁਲਿਸ ਨੇ ਇਹਨੂੰ ਇਸ ਤੇ ਪਰਚਾ ਵੀ ਦਰਜ ਕੀਤਾ ਹੋਇਆ ਹੈ। ਅੰਮ੍ਰਿਤਸਰ ਦਿਹਾਤੀ ਜਿਹੜੋ ਗੁਜਰਾਤਪੁਰ ਨੂੰ ਕਿਸੇ ਹੋਰ ਵੀ ਪਤ ਵਿੱਚ ਪੇਸ਼ ਕਰਨਾ ਹੀ ਤੇ ਉੱਥੋਂ ਇਹ ਉਹਨਾਂ ਕੋਲੋਂ ਭੱਜ ਗਿਆ ਤੇ ਇਹਦੇ ਖਿਲਾਫ ਅੰਮ੍ਰਿਤਸਰ ਦਿਹਾਤੀ ਵੀ 223 ਤੇ 224 ਅੱਤਰ ਆਮਦੇ ਵਿੱਚ ਪਰਚਾ ਦਰਜ ਹੈ। ਸੋ ਇਹ ਕਾਫੀ ਅਸੀਂ ਸਾਨੂੰ ਸਫਲਤਾ ਮਿਲੀ ਹੈ। ਇਹ ਤੋਂ ਹੋਰ ਵੀ ਅਸੀਂ ਕੰਮ ਵਿੱਚ ਕਰ ਰਹੇ ਹਾਂ। ਹੋਰ ਵੀ ਇਹ ਤਾਂ ਕਾਫੀ ਸਾਨੂੰ ਚੀਜ਼ਾਂ ਬਰਾਮਦ ਹੋਈਆਂ ਨੇ ਜਿਹੜਾ ਅਸੀਂ ਡਿਟੇਲ 'ਚ ਇਹਦਾ ਰਿਮਾਂਡ ਲੈ ਕੇ ਅੱਗੇ ਕਰਾਂਗੇ। ਤੇ ਇਹ ਕਿ ਜਿਹੜਾ ਥਰਡ ਬੰਦਾ ਅਸੀਂ ਅਰੈਸਟ ਕੀਤਾ ਹੈਗਾ ਉਹਦਾ ਨਾਮ ਹੈਗਾ ਜੀ ਕੁਲਵਿੰਦਰ ਇਹ ਬੇਸਿਕਲੀ ਇਹਨੇ SIM ਕਾਰਡ ਆਪਣੇ ਨਾਮ ਤੇ ਪ੍ਰੋਵਾਈਡ ਕੀਤਾ ਤੇ ਇਹ ਜਿਹੜੇ ਸਾਰੇ ਇਹਨੂੰ ਚਲਾਉਣ ਵਾਲੇ ਬੰਦੇ ਹੈਗੇ ਨੇ ਉਹ UK ਦੇ ਵਿੱਚ ਬੈਠੇ ਨੇ ਦੋ ਬੰਦੇ ਹੈਗੇ ਨੇ ਉਹਨਾਂ ਦਾ ਨਾਮ ਹੈਗਾ ਜੀ ਜਗਦੀਪ ਜੱਗਾ ਤੇ ਗੱਲ ਆ ਇਹ ਦੋਨੋਂ ਸੁਲਤਾਨਪੁਰ ਲੋਧੀ ਦੇ ਰਹਿਣ ਵਾਲੇ ਬੰਦੇ ਨੇ ਇਹਨਾਂ ਨੇ ਸਰਤਾ ਨੂੰ ਚਿਹਰਾ ਦੇਣਾ ਨਾਮ ਹੈ ਉਹ ਯੂਜ਼ ਕਰਕੇ ਇਹ ਫਰੋਕੀ ਮੰਗੀ ਤੋਂ ਸਾਰਾ ਟੈਕਨੀਕਲ ਡਿਟੇਲਸ ਸਾਰਾ ਵਰਕਆਊਟ ਕਰਕੇ ਇਹ ਪੂਰਾ ਜਿਹੜਾ ਮਦਦਨੋ ਟ੍ਰੇਸ ਕੀਤਾ